ਸਤਿ ਸ੍ਰੀ ਅਕਾਲ। Sahitak sath channel ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਪਿਆਰੇ ਵਿਦਿਆਰਥੀਓ, ਅੱਜ ਦੀ ਕਲਾਸ ਦੇ ਵਿੱਚ ਅਸੀਂ ਪੰਜਾਬੀ ਭਾਸ਼ਾ ਦੀਆਂ ਵਿਸ਼ੇਸ਼ਤਾਵਾਂ ਬਾਰੇ ਚਰਚਾ ਕਰਨ ਦੇ ਲਈ ਹਾਜ਼ਰ ਹੋਏ ਹਾਂ। ਉਮੀਦ ਹੈ ਅੱਜ ਦੀ ਇਹ ਲੈਕਚਰ ਲੜੀ ਤੁਹਾਡੀਆਂ ਇਮਤਿਹਾਨੀ ਲੋੜਾਂ ਦੇ ਲਈ ਕਾਫੀ ਸਹਾਇਕ ਸਿੱਧ ਹੋਵੇਗੀ। ਸੋ ਆਓ ਜੁੜਦੇ ਹਾਂ ਅੱਜ ਦੀ ਕਲਾਸ ਦੇ ਨਾਲ। ਸਭ ਤੋਂ ਪਹਿਲਾਂ ਭੂਮਿਕਾ ਰੂਪ ਦੇ ਵਿੱਚ ਕਿਹਾ ਜਾ ਸਕਦਾ ਹੈ ਕਿ ਭਾਸ਼ਾ ਇੱਕ ਅਜਿਹੀ ਸ਼ਕਤੀ ਹੈ ਜਿਸ ਨੇ ਮਨੁੱਖ ਨੂੰ ਹਨੇਰੇ ਯੁੱਗ ਵਿੱਚੋਂ ਕੱਢ ਕੇ ਚਾਨਣਾ ਦਿਖਾਇਆ ਹੈ, ਭਾਵ ਅਗਿਆਨਤਾ ਦੇ ਹਨੇਰੇ ਦੇ ਵਿੱਚੋਂ ਕੱਢ ਕੇ ਗਿਆਨ ਦੇ ਪ੍ਰਕਾਸ਼ ਵੱਲ ਜਾਂ ਮੂਕ ਯੁੱਗ ਤੋਂ ਲੈ ਕੇ ਸੰਵਾਦ ਦੇ ਯੁੱਗ ਤੱਕ ਪਹੁੰਚਾਇਆ ਹੈ, ਮਨੁੱਖੀ ਸੋਚ ਨੂੰ ਵਿਕਸਿਤ ਕੀਤਾ ਹੈ। ਇਹ ਇੱਕ ਅਜਿਹੀ ਮਨੁੱਖੀ ਉਪਜ ਹੈ ਜੋ ਅਨੁਕਰਨ, ਅਨੁਕਰਨ ਤੋਂ ਭਾਵ ਹੈ ਨਕਲ ਰਾਹੀਂ ਸਿੱਖੀ ਜਾਂਦੀ ਹੈ, ਮਨੁੱਖੀ ਉਪਜ ਹੈ, ਭਾਵ ਮਨੁੱਖ ਹੈ ਤਾਂ ਭਾਸ਼ਾ ਹੈ। ਨਵੀਂ ਪੀੜ੍ਹੀ ਪੁਰਾਣੀ ਪੀੜ੍ਹੀ ਦੇ ਅਨੁਕਰਨ ਰਾਹੀਂ, ਭਾਵ ਨਕਲ ਰਾਹੀਂ ਹੀ ਭਾਸ਼ਾਵਾਂ ਸਿੱਖਦੀ ਹੈ। ਇਸ ਲਈ ਭਾਸ਼ਾ ਦੀਆਂ ਆਪਣੀਆਂ ਵਿਸ਼ੇਸ਼ਤਾਵਾਂ ਹੁੰਦੀਆਂ ਹਨ ਜੋ ਇਸ ਨੂੰ ਬਾਕੀ ਸੰਚਾਰ ਪ੍ਰਣਾਲੀਆਂ ਦੇ ਨਾਲੋਂ ਵਖਰਿਆਉਂਦੀਆਂ ਹਨ। ਭਾਸ਼ਾ ਦੀ ਪ੍ਰਕਿਰਤੀ ਨੂੰ ਸਮਝਣ ਦੇ ਲਈ ਉਸ ਦੀਆਂ ਵਿਸ਼ੇਸ਼ਤਾਵਾਂ ਨੂੰ ਸਮਝਣਾ ਬੇਹੱਦ ਜ਼ਰੂਰੀ ਹੈ, ਜੋ ਇਸ ਪ੍ਰਕਾਰ ਹਨ। ਭਾਸ਼ਾ ਮਾਨਵੀ ਦੇਣ ਹੈ। ਭਾਸ਼ਾ ਦੇ ਵਿੱਚ ਆਪ ਹੁਦਰਾਪਨ ਹੁੰਦਾ ਹੈ, ਦੁਪੱਖਤਾ ਹੁੰਦੀ ਹੈ। ਭਾਸ਼ਾ ਸੰਚਾਰ ਦਾ ਸਫਲ ਮਾਧਿਅਮ ਹੈ। ਭਾਸ਼ਾ ਇੱਕ ਸਿਸਟਮ ਹੈ, ਜੁੱਟ ਹੈ, ਇੱਕ ਸਮੁੱਚ ਹੈ। ਭਾਸ਼ਾ ਇੱਕ ਇਤਿਹਾਸਕ ਉਪਜ ਹੈ। ਭਾਸ਼ਾ ਚਿੰਨ੍ਹਾਂ ਦੀ ਪ੍ਰਣਾਲੀ ਹੈ ਤੇ ਭਾਸ਼ਾ ਪਰਿਵਰਤਨਸ਼ੀਲ ਹੁੰਦੀ ਹੈ। ਭਾਸ਼ਾ ਇੱਕ ਗਤੀਸ਼ੀਲ ਪ੍ਰਕਿਰਿਆ ਹੈ। ਗਤੀਸ਼ੀਲ ਪ੍ਰਕਿਰਿਆ ਹੈ ਤਦ ਹੀ ਨਿਰੰਤਰ ਪਰਿਵਰਤਨਸ਼ੀਲ ਹੈ। ਸੋ ਸਭ ਤੋਂ ਪਹਿਲਾ ਪੁਆਇੰਟ ਹੈ ਕਿ ਭਾਸ਼ਾ ਮਾਨਵੀ ਦੇਣ ਹੈ, ਕਿਉਂਕਿ ਭਾਸ਼ਾ ਜਿਹੜੀ ਹੈ ਇਹ ਸਿਰਫ ਸਮਾਜ ਦੇ ਵਿੱਚੋਂ ਹੀ ਸਿੱਖੀ ਜਾ ਸਕਦੀ ਹੈ। ਇਹ ਇੱਕ ਸਮਾਜਿਕ ਕਿਰਤ ਹੈ, ਇਹ ਮਾਨਵੀ ਕਿਰਤ ਹੈ, ਇਹ ਇੱਕ ਮਨੁੱਖੀ ਦੇਣ ਹੈ, ਜੋ ਉਸ ਦੀਆਂ ਅਣਥੱਕ ਕੋਸ਼ਿਸ਼ਾਂ ਅਤੇ ਯਤਨਾਂ ਸਦਕਾ ਹੀ ਹੋਂਦ ਦੇ ਵਿੱਚ ਆਈ ਹੈ। ਕਿਉਂਕਿ ਜਦੋਂ ਭਾਸ਼ਾ ਨਹੀਂ ਹੋਵੇਗੀ, ਉਦੋਂ ਵੀ ਮਨੁੱਖ ਜਿਹੜਾ ਹੈ ਉਹ ਆਪਸ ਦੇ ਵਿੱਚ ਸੰਵਾਦ ਤਾਂ ਕਰਦਾ ਹੋਏਗਾ, ਪਰ ਉਹ ਇਸ਼ਾਰਿਆਂ ਰਾਹੀਂ ਸੀ, ਮੂਕ ਭਾਸ਼ਾ ਸੀ। ਬੋਲਣਾ ਮਨੁੱਖ ਨੇ ਸਮਾਜ ਦੇ ਵਿੱਚ ਹੀ ਸਿੱਖਿਆ ਹੈ ਔਰ ਮਨੁੱਖਾਂ ਤੋਂ ਹੀ ਮਨੁੱਖ ਜਿਹੜਾ ਹੈ ਉਹ ਅਨੁਕਰਨ ਪ੍ਰਣਾਲੀ ਰਾਹੀਂ, ਨਕਲ ਰਾਹੀਂ ਬੋਲਣਾ ਸਿੱਖਦਾ ਹੈ। ਜਿਵੇਂ ਛੋਟਾ ਬੱਚਾ ਜੋ ਹੈ ਜਿਸ ਪਰਿਵਾਰ ਵਿੱਚ ਪੈਦਾ ਹੁੰਦਾ ਹੈ, ਪੈਦਾ ਹੋਣ ਤੋਂ ਬਾਅਦ ਜਦੋਂ ਉਹਦੀ ਬੋਲਣ ਦੀ ਉਮਰ ਆਉਂਦੀ ਹੈ ਤਾਂ ਜੋ ਆਪਣੇ ਆਲੇ ਦੁਆਲੇ ਦੇ ਸਮਾਜ ਦੇ ਵਿੱਚ, ਘਰ ਪਰਿਵਾਰ ਦੇ ਵਿੱਚ ਜੋ ਭਾਸ਼ਾ ਉਹ ਸੁਣ ਰਿਹਾ ਹੁੰਦਾ ਹੈ, ਨਿਰੰਤਰ ਬੋਲਦਿਆਂ ਨੂੰ ਦੇਖ ਰਿਹਾ ਹੁੰਦਾ ਹੈ, ਉਸੇ ਭਾਸ਼ਾ ਨੂੰ ਹੀ ਉਹ ਗ੍ਰਹਿਣ ਕਰ ਲੈਂਦਾ ਹੈ। ਇਹ ਕੋਈ ਕੁਦਰਤੀ ਦੇਣ ਨਹੀਂ ਹੈ, ਇਹ ਤਾਂ ਮਨੁੱਖ ਨੂੰ ਸਿੱਖਣੀ ਪੈਂਦੀ ਹੈ।
ਜਿਵੇਂ ਕਿ ਐਗਜ਼ਾਮਪਲ ਹੈ ਕਿ ਜਦੋਂ ਬੱਚਾ ਜੇਕਰ ਪਰਿਵਾਰ ਵਿੱਚ ਹੈ ਤੇ ਪਰਿਵਾਰ ਦੀ ਭਾਸ਼ਾ ਸਿੱਖੇਗਾ, ਪਰ ਜੇਕਰ ਅਸੀਂ ਜਨਮ ਤੋਂ ਬਾਅਦ ਬੱਚੇ ਨੂੰ ਕਿਸੇ ਜੰਗਲ ਦੇ ਵਿੱਚ ਛੱਡ ਦੇਵਾਂਗੇ, ਅਜਿਹੀ ਜਗ੍ਹਾ 'ਤੇ ਜਿੱਥੇ ਕੋਈ ਆਲੇ ਦੁਆਲੇ ਚੌਗਿਰਦੇ ਦੇ ਵਿੱਚ ਮਨੁੱਖ ਨਹੀਂ ਹੋਣਗੇ, ਉਹ ਜਾਨਵਰਾਂ ਦੇ ਸੰਪਰਕ ਵਿੱਚ ਰਹੇਗਾ ਅਤੇ ਉਹ ਜਾਨਵਰਾਂ ਦੀਆਂ ਭਾਸ਼ਾਵਾਂ ਹੀ ਬੋਲਣੀਆਂ ਸਿੱਖ ਜਾਵੇਗਾ। ਉਹਨੂੰ ਮਨੁੱਖੀ ਭਾਸ਼ਾ ਤਦ ਤੱਕ ਨਹੀਂ ਆਏਗੀ ਜਦ ਤੱਕ ਉਹ ਮਨੁੱਖਾਂ ਦੇ ਸੰਪਰਕ ਵਿੱਚ ਨਹੀਂ ਰਹੇਗਾ। ਅਗਲਾ ਪੁਆਇੰਟ ਹੈ ਆਪ ਹੁਦਰਾਪਨ। ਭਾਸ਼ਾ ਦੀ ਮਹੱਤਵਪੂਰਨ ਵਿਸ਼ੇਸ਼ਤਾ ਹੈ ਆਪ ਹੁਦਰਾਪਨ। ਸ਼ਬਦਾਂ ਦੀਆਂ ਧੁਨੀਆਂ ਅਤੇ ਸ਼ਬਦਾਂ ਦੇ ਅਰਥਾਂ ਦਾ ਸੰਬੰਧ ਜਿਹੜਾ ਹੈ ਉਹ ਆਪ ਹੁਦਰਾ ਹੁੰਦਾ ਹੈ, ਕੁਦਰਤੀ ਹੁੰਦਾ ਹੈ, ਨੈਚੁਰਲ ਹੁੰਦਾ ਹੈ। ਅਤੇ ਧੁਨੀਆਤਮਕ ਸ਼ਬਦ ਜਿਹੜੇ ਨੇ ਅਰਥਾਂ ਦੇ ਨਾਲ ਸੰਬੰਧ ਨਹੀਂ ਰੱਖਦੇ, ਕਿਉਂਕਿ ਕਈ ਸ਼ਬਦ ਜਿਹੜੇ ਹੁੰਦੇ ਹਨ ਉਹਨਾਂ ਦਾ ਅਰਥਾਂ ਦੇ ਨਾਲ ਸੰਬੰਧ ਬੇਸ਼ੱਕ ਹੋਵੇ ਨਾ ਹੋਵੇ, ਉਹ ਆਪ ਹੁਦਰਾਪਨ ਜਿਹੜਾ ਹੈ ਉਹ ਇਸ ਦੀ ਇੱਕ ਵਿਸ਼ੇਸ਼ਤਾ ਹੈ। ਕੁਝ ਚੀਜ਼ਾਂ ਦੇ ਨਾਮ ਅਸੀਂ ਆਪਣੀ ਮਰਜ਼ੀ ਅਨੁਸਾਰ ਰੱਖ ਸਕਦੇ ਹਾਂ, ਇਹ ਉਹਨਾਂ ਚੀਜ਼ਾਂ ਦੇ ਨਾਮ ਨਹੀਂ ਸਗੋਂ ਇਹ ਚਿੰਨ੍ਹ ਹੁੰਦੇ ਹਨ। ਅਗਲਾ ਪੁਆਇੰਟ ਆ ਜਾਂਦਾ ਹੈ ਦੁਪੱਖਤਾ। ਦੁਪੱਖਤਾ ਤੋਂ ਭਾਵ ਹੈ ਭਾਸ਼ਾ ਦਾ ਕੋਈ ਇੱਕ ਪੱਖ ਨਹੀਂ ਹੈ, ਇਸ ਦੇ ਦੋ ਪੱਖ ਹਨ, ਕਿਉਂਕਿ ਇਸ ਦੇ ਵਿੱਚ ਦੋ ਧਿਰਾਂ ਜੁੜੀਆਂ ਹੁੰਦੀਆਂ ਹਨ, ਇੱਕ ਵਕਤਾ ਭਾਵ ਬੋਲਣ ਵਾਲਾ ਅਤੇ ਦੂਸਰਾ ਸਰੋਤਾ ਭਾਵ ਸੁਣਨ ਵਾਲਾ। ਵਕਤਾ ਅਤੇ ਸਰੋਤਾ ਜਦੋਂ ਆਪਸ ਦੇ ਵਿੱਚ ਸੰਵਾਦ ਰਚਾਉਂਦੇ ਹਨ ਤਦ ਹੀ ਭਾਸ਼ਾ ਜਿਹੜੀ ਹੈ ਹੋਂਦ ਦੇ ਵਿੱਚ ਆਉਂਦੀ ਹੈ। ਦੋਹਾਂ ਪੱਖਾਂ ਦੇ ਵਿੱਚੋਂ ਇੱਕ ਪੱਖ ਦੀ ਵੀ ਜੇਕਰ ਅਣਹੋਂਦ ਹੁੰਦੀ ਹੈ ਤਾਂ ਉਸਨੂੰ ਅਸੀਂ ਭਾਸ਼ਾ ਜਾਂ ਸੰਵਾਦ ਨਹੀਂ ਕਹਿ ਸਕਦੇ। ਸੋ ਇਸ ਸਮੇਂ ਭਾਸ਼ਾ ਜੋ ਹੈ ਸੰਚਾਰ ਦੇ ਮਾਧਿਅਮ ਦੇ ਰੂਪ ਦੇ ਵਿੱਚ ਕੰਮ ਨਹੀਂ ਕਰ ਰਹੀ ਹੁੰਦੀ। ਕਦੋਂ? ਜਦੋਂ ਵਕਤਾ ਅਤੇ ਸਰੋਤਾ ਦੇ ਵਿੱਚੋਂ ਕਿਸੇ ਇੱਕ ਦੀ ਵੀ ਘਾਟ ਹੁੰਦੀ ਹੈ। ਭਾਵ ਭਾਸ਼ਾ ਜੇ ਸੰਚਾਰ ਦਾ ਮਾਧਿਅਮ ਹੈ ਤੇ ਸੰਚਾਰ ਦੇ ਲਈ ਦੋ ਪੱਖਾਂ ਦਾ ਹੋਣਾ, ਦੋ ਧਿਰਾਂ ਦਾ ਹੋਣਾ, ਵਕਤਾ ਜਾਂ ਸਰੋਤਾ ਦਾ ਹੋਣਾ ਬੇਹੱਦ ਜ਼ਰੂਰੀ ਹੈ। ਭਾਸ਼ਾ ਸੰਚਾਰ ਦਾ ਮਾਧਿਅਮ ਹੈ। ਜਿਵੇਂ ਕਿ ਅਸੀਂ ਪਹਿਲਾਂ ਹੀ ਜ਼ਿਕਰ ਕੀਤਾ ਹੈ ਕਿ ਭਾਸ਼ਾ ਦੀ ਸਿਰਜਣਾ ਜੋ ਹੈ ਮਨੁੱਖੀ ਸਮਾਜ ਲਈ ਕੀਤੀ ਗਈ ਹੈ। ਭਾਸ਼ਾ ਇੱਕ ਅਜਿਹਾ ਮਾਧਿਅਮ ਹੈ ਜਿਸ ਰਾਹੀਂ ਮਨੁੱਖ ਆਪਣੇ ਮਨ ਦੇ ਜੋ ਭਾਵ ਹਨ, ਉਸ ਦੀਆਂ ਵਿਚਾਰ ਹਨ, ਉਸ ਦੀਆਂ ਜੋ ਭਾਵਨਾਵਾਂ ਹਨ, ਉਹਨਾਂ ਨੂੰ ਧੁਨੀਆਤਮਕ ਰੂਪ ਦੇ ਵਿੱਚ ਧੁਨੀਆਤਮਕ ਸੰਕੇਤਾਂ ਦੇ ਰਾਹੀਂ ਜੋ ਹੈ ਪ੍ਰਗਟ ਕਰਦਾ ਹੈ। ਇਸ ਤਰ੍ਹਾਂ ਮਨੁੱਖ ਆਪਣੇ ਹਾਵਾਂ ਭਾਵਾਂ ਦਾ ਵਟਾਂਦਰਾ ਜਿਹੜਾ ਹੈ ਭਾਸ਼ਾ ਰਾਹੀਂ ਹੀ ਪੇਸ਼ ਕਰ ਸਕਦਾ ਹੈ। ਭਾਸ਼ਾ ਸੰਚਾਰ ਦਾ ਮਾਧਿਅਮ ਹੈ, ਸਭ ਤੋਂ ਸਫਲ ਮਾਧਿਅਮ ਜੇਕਰ ਅਸੀਂ ਕਹੀਏ ਤਾਂ। ਹਾਲਾਂਕਿ ਸੰਦੇਸ਼ ਤਾਂ ਜੋ ਹੈ ਅਸੀਂ ਪੇਂਟਿੰਗ ਰਾਹੀਂ ਵੀ ਪ੍ਰੈਜ਼ੈਂਟ ਕਰ ਸਕਦੇ ਹਾਂ, ਡਾਂਸ ਰਾਹੀਂ ਵੀ ਪ੍ਰੈਜ਼ੈਂਟ ਕਰ ਸਕਦੇ ਹਾਂ, ਪਰ ਭਾਸ਼ਾ ਜੋ ਹੈ ਸੰਚਾਰ ਦਾ ਸਭ ਤੋਂ ਸਫਲ ਮਾਧਿਅਮ ਹੈ। ਵਿਚਾਰਾਂ ਦੇ ਸੰਚਾਰ ਲਈ ਭਾਵੇਂ ਅਸ਼ਾਬਦਿਕ ਚਿੰਨ੍ਹ ਵੀ ਵਰਤੇ ਜਾਂਦੇ ਹਨ। ਅਸ਼ਾਬਦਿਕ ਚਿੰਨ੍ਹ ਤੋਂ ਭਾਵ ਹੈ ਜਿਵੇਂ ਅੱਜ ਕੱਲ੍ਹ ਅਸੀਂ ਇਮੋਜੀਜ਼ ਵਰਤਦੇ ਹਾਂ, ਜਿਵੇਂ ਥੰਮ ਜਾਂ ਫਿਰ ਸਮਾਈਲੀ ਵਗੈਰਾ ਯੂਜ਼ ਕਰ ਲਈ ਜਾਂਦੀ ਹੈ, ਪਰ ਭਾਸ਼ਾ ਦਾ ਮੁਕਾਬਲਾ ਕੋਈ ਨਹੀਂ ਕਰ ਸਕਦਾ। ਸੋ ਭਾਸ਼ਾ ਸੰਚਾਰ ਦਾ ਇੱਕ ਸ਼ਕਤੀਸ਼ਾਲੀ ਅਤੇ ਸਫਲ ਮਾਧਿਅਮ ਹੈ।
ਅਗਲਾ ਪੁਆਇੰਟ ਆ ਜਾਂਦਾ ਹੈ ਕਿ ਭਾਸ਼ਾ ਇੱਕ ਸਿਸਟਮ ਹੈ। ਭਾਵ ਭਾਸ਼ਾ ਜੋ ਹੈ ਚਿੰਨ੍ਹਾਂ ਦਾ ਪ੍ਰਬੰਧ ਹੈ ਤੇ ਚਿੰਨ੍ਹਾਂ ਦਾ ਸਿਸਟਮ ਇਸ ਨੂੰ ਕਿਹਾ ਜਾਂਦਾ ਹੈ। ਹਰ ਭਾਸ਼ਾ ਦਾ ਆਪਣਾ ਸਿਸਟਮ ਹੁੰਦਾ ਹੈ। ਧੁਨੀ ਜਿਵੇਂ ਕਿ ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਹੈ ਤੇ ਧੁਨੀਆਂ ਦੇ ਮੇਲ ਨਾਲ ਸ਼ਬਦ ਤੇ ਸ਼ਬਦਾਂ ਤੋਂ ਵਾਕ ਬਣਦੇ ਹਨ। ਇਹ ਸਭ ਇਕਾਈਆਂ ਜਿਹੜੀਆਂ ਨੇ ਇੱਕ ਸਿਸਟਮ ਦੇ ਵਿੱਚ ਬੱਝੀਆਂ ਹੁੰਦੀਆਂ ਹਨ। ਵਾਕ ਭਾਸ਼ਾ ਦੀ ਸਭ ਤੋਂ ਵੱਡੀ ਇਕਾਈ ਹੈ ਔਰ ਧੁਨੀ ਜਿਹੜੀ ਹੈ ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਹੈ। ਭਾਸ਼ਾ ਵਿੱਚ ਸਧਾਰਨ ਵਾਕ ਦਾ ਵੀ ਇੱਕ ਸਿਸਟਮ ਹੁੰਦਾ ਹੈ, ਜਿਵੇਂ ਕਰਤਾ, ਕਰਮ ਅਤੇ ਕਿਰਿਆ। ਉਦਾਹਰਨ ਵਜੋਂ ਪੰਜਾਬੀ ਦਾ ਵਾਕ ਹੈ, ਉਹ ਪੱਤਰ ਲਿਖ ਰਿਹਾ ਹੈ ਜਾਂ ਰਾਮ ਪੱਤਰ ਲਿਖ ਰਿਹਾ ਹੈ। ਇਸ ਵਿੱਚ ਰਾਮ ਭਾਵ ਕਰਤਾ ਜੋ ਹੈ ਕੌਣ ਹੈ? ਰਾਮ ਹੈ ਜਾਂ ਉਹ ਹੈ। ਉਹ ਪੱਤਰ ਲਿਖਣ ਦਾ ਕਰਮ ਜਿਹੜਾ ਹੈ ਉਹ ਕਰ ਰਿਹਾ ਹੈ, ਭਾਵ ਉਹ ਕਿਰਿਆ ਕਰ ਰਿਹਾ ਹੈ। ਜਿਸ ਤਰ੍ਹਾਂ ਅੰਗਰੇਜ਼ੀ ਭਾਸ਼ਾ ਦਾ ਆਪਣਾ ਸਿਸਟਮ ਹੈ, ਉਹਦੇ ਵਿੱਚ ਕਰਤਾ, ਕਿਰਿਆ ਅਤੇ ਕਰਮ ਹੈ। ਜਿਵੇਂ "He writes a letter", ਇਸ ਵਾਕ ਵਿੱਚ ਹੀ ਕਰਤਾ ਹੈ, ਰਾਈਟਸ ਕਿਰਿਆ ਹੈ। ਤੇ ਜੇਕਰ ਇਸ ਸਿਸਟਮ ਨੂੰ ਵਾਕ ਵਿੱਚੋਂ ਖਾਰਜ ਕਰ ਦਿੱਤਾ ਜਾਵੇ ਤਾਂ ਉਹ ਵਾਕ ਜਿਹੜਾ ਹੈ ਸ਼ਬਦਾਂ ਦਾ ਜੁੱਟ ਬਣ ਕੇ ਰਹਿ ਜਾਏਗਾ, ਸ਼ਬਦਾਂ ਦਾ ਸਮੂਹ ਬਣ ਕੇ ਰਹਿ ਜਾਵੇਗਾ, ਨਿਰਰਥਕ ਵਾਕ ਹੋ ਜਾਵੇਗਾ। ਉਸ ਵਾਕ ਦਾ ਕੋਈ ਵੀ ਅਰਥ ਨਹੀਂ ਹੋਏਗਾ, ਉਹ ਵਾਕ ਜੋ ਹੈ ਕੋਈ ਸੰਚਾਰ ਕਰ ਸਕਣ ਦੇ ਸਮਰੱਥ ਨਹੀਂ ਹੋਵੇਗਾ। ਸੋ ਭਾਸ਼ਾ ਜਿਹੜੀ ਹੈ ਇੱਕ ਸਿਸਟਮ ਦੇ ਵਿੱਚ ਬੱਝੀ ਹੁੰਦੀ ਹੈ ਔਰ ਇਸ ਸਿਸਟਮ ਦਾ ਸੰਬੰਧ ਜਿਹੜਾ ਹੈ ਇਹ ਵੀ ਕੁਦਰਤੀ ਜਿਸ ਸਮਾਜ ਦੇ ਵਿੱਚ ਅਸੀਂ ਰਹਿ ਰਹੇ ਹੁੰਦੇ ਹਾਂ, ਜਿਸ ਭਾਸ਼ਾ ਨੂੰ ਅਸੀਂ ਗ੍ਰਹਿਣ ਕਰ ਰਹੇ ਹੁੰਦੇ ਹਨ, ਉਸ ਦੇ ਅਨੁਸਾਰ ਮਨੁੱਖ ਕੁਦਰਤੀ ਰੂਪ ਦੇ ਵਿੱਚ ਹੀ ਅਪਣਾ ਲੈਂਦਾ ਹੈ ਜਾਂ ਸਿੱਖ ਜਾਂਦਾ ਹੈ। ਭਾਸ਼ਾ ਇੱਕ ਇਤਿਹਾਸਕ ਉਪਜ ਹੈ। ਭਾਸ਼ਾ ਸਦੀਆਂ ਦੇ ਲੰਮੇ ਮਨੁੱਖੀ ਇਤਿਹਾਸ ਦੀ ਉਪਜ ਹੈ, ਕਿਉਂਕਿ ਕਦੀ ਅਚਾਨਕ ਕੋਈ ਭਾਸ਼ਾਵਾਂ ਹੋਂਦ ਦੇ ਵਿੱਚ ਨਹੀਂ ਆਉਂਦੀਆਂ, ਇਹਦੇ ਪਿੱਛੇ ਬੜਾ ਲੰਮਾ ਇਤਿਹਾਸ ਹੁੰਦਾ ਹੈ। ਕਿਸੇ ਇੱਕ ਸਮਾਜ ਦੀ ਉਪਜ ਨਹੀਂ ਹੁੰਦੀ, ਸਗੋਂ ਸਮਾਜ ਦੀਆਂ ਸੈਂਕੜੇ ਪੀੜ੍ਹੀਆਂ ਦੀਆਂ ਅਣਥੱਕ ਕੋਸ਼ਿਸ਼ਾਂ ਦੇ ਬਾਵਜੂਦ ਭਾਸ਼ਾ ਜਿਹੜੀ ਹੈ ਹੋਂਦ ਦੇ ਵਿੱਚ ਆਉਂਦੀ ਹੈ। ਸੋ ਭਾਸ਼ਾ ਦਾ ਜਨਮ, ਭਾਸ਼ਾ ਦਾ ਵਿਕਾਸ ਜੋ ਹੈ ਉਹ ਸਮਾਜ ਦੇ ਜਨਮ ਤੇ ਵਿਕਾਸ ਦੇ ਨਾਲ ਹੀ ਨਿਰੰਤਰ ਅੱਗੇ ਵੱਧਦਾ ਹੈ। ਜੇਕਰ ਸਮਾਜ ਨਹੀਂ ਹੈ ਤਾਂ ਭਾਸ਼ਾ ਨਹੀਂ ਹੈ। ਕਿਸੇ ਵੀ ਭਾਸ਼ਾ ਦੇ ਇਤਿਹਾਸਕ ਵਿਕਾਸ ਨੂੰ ਸਮਝਣ ਲਈ ਸਮਾਜ ਦੇ ਇਤਿਹਾਸ ਨਾਲੋਂ ਵੱਖ ਕਰਕੇ ਉਸ ਨੂੰ ਸਮਝਿਆ ਨਹੀਂ ਜਾ ਸਕਦਾ, ਜਾਂ ਭਾਸ਼ਾ ਦੇ ਨਾਲੋਂ ਸਮਾਜ ਨੂੰ ਜਾਂ ਭਾਸ਼ਾ ਦੇ ਨਾਲੋਂ ਸਮਾਜ ਦੇ ਇਤਿਹਾਸ ਨੂੰ ਵੱਖਰਿਆ ਨਹੀਂ ਜਾ ਸਕਦਾ, ਖਾਰਿਜ ਨਹੀਂ ਕੀਤਾ ਜਾ ਸਕਦਾ। ਅਗਲਾ ਪੁਆਇੰਟ ਆ ਜਾਂਦਾ ਹੈ, ਭਾਸ਼ਾ ਚਿੰਨ੍ਹਾਂ ਦੀ ਪ੍ਰਣਾਲੀ ਹੈ। ਜਿਵੇਂ ਕਿ ਪਹਿਲਾਂ ਵੀ ਦੱਸਿਆ ਹੈ ਕਿ ਭਾਸ਼ਾ ਚਿੰਨ੍ਹਾਤਮਕ ਪ੍ਰਬੰਧ ਹੈ, ਜਿਸ ਨੂੰ ਚਿੰਨ੍ਹਾਂ ਦੀ ਇੱਕ ਪ੍ਰਣਾਲੀ ਵੀ ਕਿਹਾ ਜਾਂਦਾ ਹੈ। ਇਸ ਨੂੰ ਲਿਖਣ ਦੇ ਲਈ ਕੁਝ ਵਿਸ਼ੇਸ਼ ਚਿੰਨ੍ਹਾਂ ਦੀ ਲੋੜ ਹੁੰਦੀ ਹੈ। ਇਹ ਚਿੰਨ੍ਹ ਇੱਕ ਵਿਸ਼ੇਸ਼ ਤਰਤੀਬ ਦੇ ਅਧੀਨ ਵਿਚਰਦੇ ਹਨ। ਜਿਵੇਂ ਕਿਸੇ ਜੀਵ ਜਾਂ ਵਸਤੂ ਜਾਂ ਚੀਜ਼ ਦੇ ਲਈ ਵਰਤਿਆ ਗਿਆ ਸ਼ਬਦ ਜਿਹੜਾ ਹੈ ਉਸ ਦਾ ਭਾਸ਼ਾਈ ਚਿੰਨ੍ਹ ਹੁੰਦਾ ਹੈ। ਜਿਵੇਂ ਕਿਸੇ ਦਾ ਜੋ ਨਾਮ ਹੈ, ਉਹ ਨਾਮ ਜੋ ਰੱਖਿਆ ਗਿਆ ਹੈ ਚਿੰਨ੍ਹਾਤਮਕ ਰੂਪ ਦੇ ਵਿੱਚ, ਉਹੀ ਉਸ ਮਨੁੱਖ ਦਾ ਨਾਮ ਪੱਕ ਜਾਂਦਾ ਹੈ, ਕਿਸੇ ਵੀ ਚੀਜ਼ ਦਾ ਨਾਮ ਪੱਕ ਜਾਂਦਾ ਹੈ। ਉਹ ਇੱਕ ਚਿੰਨ੍ਹ ਹੈ, ਉਸਦਾ ਨਾਮ ਕੁਝ ਹੋਰ ਵੀ ਹੋ ਸਕਦਾ ਸੀ।
ਸਾਸਿਊਰ ਨੇ ਇਸ ਨੂੰ, ਜੋ ਭਾਸ਼ਾ ਵਿਗਿਆਨੀ ਹਨ, ਚਿੰਨ੍ਹ, ਚਿਹਨ, ਚਿਹਨਕ ਤੇ ਚਿਹਨਤ ਦੇ ਰੂਪ ਦੇ ਵਿੱਚ ਸਮਝਾਇਆ ਹੈ, ਜਿਸ ਨੂੰ ਕਿ ਬੜੇ ਵਿਸਤਾਰ ਦੇ ਵਿੱਚ ਸਮਝਿਆ ਜਾ ਸਕਦਾ ਹੈ, ਪਰ ਉਹ ਕਿਸੇ ਹੋਰ ਅਗਲੇ ਜੋ ਹੈ ਲੈਕਚਰ ਦੇ ਵਿੱਚ ਅਸੀਂ ਵੱਖਰੇ ਰੂਪ ਦੇ ਵਿੱਚ ਲਵਾਂਗੇ। ਅਗਲਾ ਆ ਜਾਂਦਾ ਹੈ, ਭਾਸ਼ਾ ਪਰਿਵਰਤਨਸ਼ੀਲ ਹੈ। ਜਿਵੇਂ ਕਿ ਬਜ਼ੁਰਗ ਸਿਆਣੇ ਕਹਿੰਦੇ ਹਨ, "ਕੋਸ ਕੋਸ ਪਰ ਪਾਣੀ ਬਦਲੇ, ਚਾਰ ਕੋਸ ਪਰ ਵਾਣੀ।" ਸੋ ਭਾਸ਼ਾ ਨਿਰੰਤਰ ਪਰਿਵਰਤਨਸ਼ੀਲ ਹੈ ਔਰ ਪਰਿਵਰਤਨਸ਼ੀਲਤਾ ਦੇ ਵਿੱਚ ਹੀ ਭਾਸ਼ਾ ਦਾ ਵਿਕਾਸ ਲੁਕਿਆ ਹੋਇਆ ਹੈ। ਕੋਈ ਵੀ ਭਾਸ਼ਾ ਜਿੰਨੇ ਵੀ ਉਤਾਰ ਚੜ੍ਹਾਅ ਜਿਹੜਾ ਹੈ ਵੇਖੇਗੀ, ਉਨੀ ਹੀ ਉਹ ਸਮਰਿੱਧ ਹੋਵੇਗੀ, ਉਨੀ ਹੀ ਸਮਰੱਥ ਹੋਵੇਗੀ। ਜਿਵੇਂ ਕੋਈ ਸੰਘਰਸ਼ ਕਰਨ ਵਾਲਾ ਇਨਸਾਨ ਜਿਹੜਾ ਹੈ, ਉਸ ਦੇ ਕੋਲ ਜ਼ਿੰਦਗੀ ਦੇ ਸੰਘਰਸ਼ ਦਾ ਅਨੁਭਵ ਹੁੰਦਾ ਹੈ, ਤਜਰਬਾ ਹੁੰਦਾ ਹੈ, ਉਹ ਆਉਣ ਵਾਲੇ ਸਮੇਂ ਦੇ ਵਿੱਚ ਕਦੇ ਮਾਤ ਨਹੀਂ ਖਾਂਦਾ। ਉਹ ਇੱਕ ਤਰ੍ਹਾਂ ਦੇ ਨਾਲ ਆਪਣੇ ਪਰਸਨੈਲਿਟੀ ਨੂੰ, ਆਪਣੇ ਵਿਅਕਤਿਤਵ ਨੂੰ ਜਿਹੜਾ ਹੈ ਉਹ ਪੂਰੀ ਤਰ੍ਹਾਂ ਨਿਖਾਰ ਲੈਂਦਾ ਹੈ। ਸੋ ਜਿੰਨਾ ਵੀ ਭਾਸ਼ਾ ਦੇ ਵਿੱਚ ਉਤਰਾਅ ਚੜ੍ਹਾਅ ਆਉਣਗੇ, ਉਨਾ ਹੀ ਉਹ ਭਾਸ਼ਾ ਹੋਰ ਵੀ ਨਿਖਰ ਜਾਏਗੀ। ਭੌਤਿਕ, ਭੂਗੋਲਿਕ ਜਾਂ ਸੱਭਿਆਚਾਰਕ, ਸਮਾਜਿਕ ਆਦਿ ਤਬਦੀਲੀਆਂ ਜਾਂ ਵਿਭਿੰਨਤਾਵਾਂ ਦੇ ਕਾਰਨ ਵੀ ਭਾਸ਼ਾ ਨਿਰੰਤਰ ਪਰਿਵਰਤਨਸ਼ੀਲ ਹੁੰਦੀ ਰਹਿੰਦੀ ਹੈ ਔਰ ਇਸ ਦਾ ਪਰਿਵਰਤਨਸ਼ੀਲ ਹੋਣਾ ਲਾਜ਼ਮੀ ਹੈ, ਕਿਉਂਕਿ ਮਨੁੱਖ ਜਦੋਂ ਗਤੀਸ਼ੀਲ ਹੈ, ਸਮਾਜ ਗਤੀਸ਼ੀਲ ਹੈ, ਤੇ ਉਸ ਦੁਆਰਾ ਅਪਣਾਇਆ ਗਿਆ ਹਰ ਕਰਮ ਜਿਹੜਾ ਹੈ, ਖਾਸ ਕਰਕੇ ਭਾਸ਼ਾ ਜਿਹੜੀ ਹੈ, ਜੇਕਰ ਇਹ ਗਤੀਸ਼ੀਲ ਨਹੀਂ ਹੋਵੇਗੀ, ਨਿਰੰਤਰ ਪਰਿਵਰਤਨਸ਼ੀਲ ਨਹੀਂ ਹੋਵੇਗੀ, ਤਾਂ ਇਹ ਨਵੀਆਂ ਕਾਢਾਂ ਨੂੰ, ਨਵਿਆਂ ਸ਼ਬਦਾਂ ਨੂੰ, ਨਵੀਂ ਸ਼ਬਦਾਵਲੀ ਨੂੰ ਗ੍ਰਹਿਣ ਨਹੀਂ ਕਰ ਪਾਵੇਗੀ। ਸੋ ਭਾਸ਼ਾ ਦਾ ਪਰਿਵਰਤਨਸ਼ੀਲ ਹੋਣਾ, ਗਤੀਸ਼ੀਲ ਹੋਣਾ ਬੇਹੱਦ ਜ਼ਰੂਰੀ ਵੀ ਹੈ। ਜਿਵੇਂ ਪਸ਼ੂ ਸੰਚਾਰ ਪ੍ਰਣਾਲੀ ਅਤੇ ਮਨੁੱਖੀ ਸੰਚਾਰ ਪ੍ਰਣਾਲੀ ਜਿਹੜੀ ਹੈ, ਇਹਦੇ ਵਿੱਚ ਫਰਕ ਇਸੇ ਕਰਕੇ ਹੀ ਹੈ ਕਿ ਮਨੁੱਖ ਦੀ ਭਾਸ਼ਾ ਨਿਰੰਤਰ ਪਰਿਵਰਤਨਸ਼ੀਲ ਹੈ, ਗਤੀਸ਼ੀਲ ਹੈ। ਅਗਲਾ ਪੁਆਇੰਟ ਆ ਜਾਂਦਾ ਹੈ, ਭਾਸ਼ਾ ਇੱਕ ਗਤੀਸ਼ੀਲ ਪ੍ਰਕਿਰਿਆ ਹੈ। ਇਹ ਦੋਵੇਂ ਪੁਆਇੰਟ, ਭਾਸ਼ਾ ਪਰਿਵਰਤਨਸ਼ੀਲ ਹੈ ਔਰ ਭਾਸ਼ਾ ਗਤੀਸ਼ੀਲ ਹੈ, ਇਹਨਾਂ ਨੂੰ ਜੋ ਹੈ ਆਪਸ ਦੇ ਵਿੱਚ ਮਿਸ਼ਰਿਤ ਕਰਕੇ ਵੀ ਸਮਝਿਆ ਜਾ ਸਕਦਾ ਹੈ। ਭਾਸ਼ਾ ਪਰਿਵਰਤਨਸ਼ੀਲ ਹੋਣ ਦੇ ਜਾਂ ਇਸ ਦੇ ਪਰਿਵਰਤਨ ਦੇ ਕਾਰਨ ਜਿਹੜੇ ਨੇ, ਉਹ ਇਸ ਦੇ ਸਮਾਜ ਦੀ ਪਰਿਵਰਤਨਸ਼ੀਲਤਾ ਜਾਂ ਗਤੀਸ਼ੀਲਤਾ ਦੇ ਵਿੱਚ ਹੀ ਲੁਕੇ ਹੋਏ ਹਨ। ਸਮਾਜਿਕ ਵਿਕਾਸ ਦੇ ਨਾਲ ਨਾਲ ਭਾਸ਼ਾਵਾਂ ਦਾ ਵਿਕਾਸ ਵੀ ਲਗਾਤਾਰ ਹੁੰਦਾ ਰਹਿੰਦਾ ਹੈ ਅਤੇ ਇਹ ਇਸ ਵਿਕਾਸ ਪੜਾਅ ਦੇ ਦੌਰਾਨ ਉਸ ਵਿੱਚ ਅਨੇਕਾਂ ਪਰਿਵਰਤਨ ਆਉਂਦੇ ਹਨ। ਜਿਵੇਂ ਸਮਾਜ ਵਿੱਚ ਪਰਿਵਰਤਨ ਆਉਂਦੇ ਹਨ, ਉਸੇ ਤਰ੍ਹਾਂ ਭਾਸ਼ਾਵਾਂ ਜਿਹੜੀਆਂ ਨੇ, ਉਹ ਸਮਾਜ ਵਿੱਚ ਆਏ ਪਰਿਵਰਤਨ ਦੀ ਸ਼ਬਦਾਵਲੀ ਨੂੰ, ਉਸ ਦੀ ਸਮਰੱਥਾ ਨੂੰ ਗ੍ਰਹਿਣ ਕਰ ਲੈਂਦੀਆਂ ਹਨ। ਭਾਸ਼ਾ ਸ਼ਬਦਾਂ, ਵਾਕਾਂ ਵਿੱਚ ਇਕਸਾਰਤਾ ਕਾਇਮ ਨਹੀਂ ਰਹਿ ਸਕਦੀ ਕਦੇ ਵੀ ਕਿਸੇ ਭਾਸ਼ਾ ਦੇ ਵਿੱਚ। ਜੇਕਰ ਅਜਿਹਾ ਹੋਵੇਗਾ ਤਾਂ ਉਹ ਭਾਸ਼ਾ ਜਿਹੜੀ ਹੈ ਮਰ ਜਾਵੇਗੀ। ਜਿਵੇਂ ਕਿ ਅਸੀਂ ਸੰਸਕ੍ਰਿਤ ਭਾਸ਼ਾ ਦਾ ਹਮੇਸ਼ਾ ਮਿਸਾਲ ਜਾਂ ਉਦਾਹਰਨ ਦਿੰਦੇ ਹਾਂ ਕਿ ਸੰਸਕ੍ਰਿਤ ਭਾਸ਼ਾ ਜਿਹੜੀ ਹੈ, ਕਿਉਂਕਿ ਜਿੰਨੀ ਜ਼ਿਆਦਾ ਉਸਨੂੰ ਅਸੀਂ ਰੂੜ ਕਰ ਦਿੱਤਾ ਸੀ, ਜਿੰਨਾ ਜ਼ਿਆਦਾ ਜਿਹੜਾ ਸੀ ਉਸ ਦੇ ਉੱਤੇ ਪਾਬੰਦੀਆਂ ਲਾ ਦਿੱਤੀਆਂ ਗਈਆਂ ਸੀ, ਉਸ ਨੂੰ ਕੁਝ ਲੋਕਾਂ ਦੀ ਸ਼੍ਰੇਣੀ ਤੱਕ ਸੀਮਿਤ ਕਰ ਦਿੱਤਾ ਸੀ, ਤਾਂ ਉਹ ਹੌਲੀ ਹੌਲੀ ਲੋਕਾਂ ਦੇ ਨਾਲੋਂ ਕੱਟ ਕੇ, ਗਤੀਸ਼ੀਲਤਾ ਤੋਂ ਉਸ ਦੇ ਵਿੱਚ ਨਹੀਂ ਰਹੀ, ਪਰਿਵਰਤਨਸ਼ੀਲਤਾ ਨਹੀਂ ਰਹੀ, ਤਦ ਹੀ ਉਹ ਭਾਸ਼ਾ ਹੌਲੀ ਹੌਲੀ ਲੋਕ ਮੁਹਾਵਰੇ ਤੋਂ ਦੂਰ ਹੁੰਦੀ ਗਈ ਹੈ, ਲੋਕ ਮਨਾਂ ਤੋਂ ਦੂਰ ਹੁੰਦੀ ਗਈ ਹੈ ਔਰ ਭਾਸ਼ਾ ਇੱਕ ਸਮਰਿੱਧ ਭਾਸ਼ਾ ਹੋਣ ਦੇ ਬਾਵਜੂਦ ਵੀ ਉਹ ਨਿਰੰਤਰ ਵਿਕਾਸ ਨਹੀਂ ਕਰ ਸਕੀ। ਸੋ ਮਨੁੱਖੀ ਵਿਕਾਸ ਦੀ ਦੇਣ ਹੋਣ ਕਰਕੇ ਲਗਾਤਾਰ ਇਸ ਦੇ ਵਿੱਚ ਗਤੀਸ਼ੀਲਤਾ ਹੋਣਾ ਬੇਹੱਦ ਜ਼ਰੂਰੀ ਹੈ, ਪਰਿਵਰਤਨਸ਼ੀਲਤਾ ਹੋਣਾ ਜ਼ਰੂਰੀ ਹੈ। ਸੋ ਸਮੁੱਚੇ ਰੂਪ ਦੇ ਵਿੱਚ ਕਿਹਾ ਜਾ ਸਕਦਾ ਹੈ ਕਿ ਭਾਸ਼ਾ ਜੋ ਹੈ ਸੰਚਾਰ ਦਾ ਗਤੀਸ਼ੀਲ ਤੇ ਸਫਲ ਮਾਧਿਅਮ ਹੈ। ਸੱਭਿਆਚਾਰਕ ਤੇ ਮਾਨਵੀ ਹੋਂਦ ਦਾ ਆਧਾਰ ਹੀ ਭਾਸ਼ਾ ਹੈ। ਭਾਸ਼ਾ ਦੀਆਂ ਆਪਣੀਆਂ ਵਿਸ਼ੇਸ਼ਤਾਵਾਂ ਹਨ ਜੋ ਇਸ ਨੂੰ ਹੋਰ ਸੰਚਾਰ ਪ੍ਰਣਾਲੀਆਂ ਹਨ, ਜੋ ਬਾਕੀ ਸੰਚਾਰ ਪ੍ਰਣਾਲੀਆਂ ਹਨ, ਉਹਨਾਂ ਨਾਲੋਂ ਵੱਖਰਿਆਉਂਦੀਆਂ ਹਨ। ਵੱਖ-ਵੱਖ ਪੜਾਵਾਂ ਦੇ ਦੌਰਾਨ ਭਾਸ਼ਾਵਾਂ ਦੇ ਵਿੱਚ ਜਾਂ ਸਮਾਜ ਦੇ ਵਿੱਚ ਅਨੇਕਾਂ ਪਰਿਵਰਤਨ ਆਉਂਦੇ ਰਹਿੰਦੇ ਹਨ ਤੇ ਸ਼ਬਦਾਂ ਵਾਕਾਂ ਵਿੱਚ ਇਕਸਾਰਤਾ ਕਾਇਮ ਨਹੀਂ ਰਹਿੰਦੀ। ਇਹ ਕਿਸੇ ਵਿਸ਼ੇਸ਼ ਭਾਸ਼ਾ ਦੀਆਂ ਹੀ ਨਹੀਂ, ਸਗੋਂ ਸਾਰੀਆਂ ਭਾਸ਼ਾਵਾਂ ਦੀਆਂ ਹੀ ਇਹ ਸਾਂਝੀਆਂ ਵਿਸ਼ੇਸ਼ਤਾਵਾਂ ਹਨ। ਭਾਸ਼ਾ ਦੀ ਪ੍ਰਕਿਰਤੀ ਨੂੰ ਸਮਝਣ ਦੇ ਲਈ ਉਸ ਦੀਆਂ ਵਿਸ਼ੇਸ਼ਤਾਵਾਂ ਨੂੰ ਸਮਝਣਾ ਜਾਂ ਉਹਨਾਂ ਦਾ ਗਿਆਨ ਹੋਣਾ ਬੇਹੱਦ ਜ਼ਰੂਰੀ ਹੈ। ਉਮੀਦ ਹੈ ਵਿਦਿਆਰਥੀਆਂ ਦੇ ਲਈ ਅੱਜ ਦੀ ਇਹ ਲੈਕਚਰ ਲੜੀ ਜਿਹੜੀ ਜੋ ਹੈ ਕਾਫੀ ਸਹਾਇਕ ਸਿੱਧ ਹੋਵੇਗੀ। ਉਹਨਾਂ ਦੀਆਂ ਕੁਆਇਰੀਜ਼ ਜਿਹੜੀਆਂ ਨੇ ਇਸ ਸੰਬੰਧੀ ਕਾਫੀ ਉਹਨਾਂ ਦਾ ਹੱਲ ਮਿਲੇਗਾ। ਸੋ ਜੁੜੇ ਰਹਿਣਾ ਇਸ ਚੈਨਲ ਦੇ ਨਾਲ ਤੇ ਆਪਣੇ ਹੋਰ ਵਿਦਿਆਰਥੀ ਸਾਥੀਆਂ ਦੇ ਨਾਲ ਵੀ ਸਾਂਝਾ ਕਰਦੇ ਰਹਿਣਾ, ਤਾਂ ਜੋ ਵੱਧ ਤੋਂ ਵੱਧ ਵਿਦਿਆਰਥੀ ਇਸ ਚੈਨਲ ਦੇ ਨਾਲ ਜੁੜ ਕੇ ਆਪਣੀ ਪੜ੍ਹਾਈ ਨੂੰ ਸਮੇਂ ਸਿਰ ਜਾਰੀ ਰੱਖ ਸਕਣ। ਸੋ ਮਿਲਾਂਗੇ ਅਗਲੀ ਲੈਕਚਰ ਲੜੀ ਲੈ ਕੇ, ਤਦ ਤੱਕ ਇਜਾਜ਼ਤ, ਧੰਨਵਾਦ।